ਜਿਹੜੀ ਕੰਗਣਾ, ਮੈਨੂੰ ਪੂਰਾ ਨਾਂ ਪਤਾ ਨਹੀਂ ਕੀ ਆ, ਜਿਹੜੇ ਐਮਪੀ ਵੀ ਬਣੇ ਆ, ਉੱਥੇ ਏਅਰਪੋਰਟ ਤੇ ਕਿਸੇ ਗੱਲੋਂ ਤਲਖ ਕਲਾਮੀ ਹੋ ਗਈ। ਤੇ ਮੈਂ ਇਹ ਵੀ ਸਵਾਲ ਕਰਦਾ ਵੀ ਜੇ ਤਲਖ ਕਲਾਮੀ ਹੋਈ ਆ ਤੇ ਉਦੋਂ ਬਾਅਦ ਜਿਹੜੀ ਉਹ ਤਲਖ ਕਲਾਮੀ ਉਹਨੇ ਕੀਤੀ ਆ, ਤੇ ਹੁਣ ਉਹਦੇ ਤਹਿਤ ਇਹ ਵਿਚਾਰੇ ਜਿਹੜੇ ਹਿਮਾਚਲ 'ਚ ਜਾਂਦੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਹਿਮਾਚਲ ਨਾ ਗਏ ਤਾਂ ਕਿਸੇ ਹੋਰ ਮੁਲਕ ਸ੍ਰੀਨਗਰ ਚੱਲ ਜਾਣਗੇ ਤੇ ਇਹਨਾਂ ਦਾ ਕਮਾਈ ਦਾ ਧੰਦਾ ਬੰਦ ਹੋਣਾ। ਇੱਕ ਇੱਥੇ ਘਟਨਾ ਸਾਰੇ ਪੰਜਾਬ 'ਚ ਬਹੁਤ ਵੱਡੇ ਪੱਧਰ ਦੇ ਉੱਤੇ, ਉਹ ਬੀਬੀ ਕੁਲਵਿੰਦਰ ਕੌਰ ਨਾਲ ਰਿਲੇਟਡ ਸੀ, ਜਿਹੜੀ ਕੰਗਣਾ, ਮੈਨੂੰ ਪੂਰਾ ਨਾਂ ਪਤਾ ਨਹੀਂ ਕੀ ਆ, ਜਿਹੜੇ ਐਮਪੀ ਵੀ ਬਣੇ ਆ, ਉੱਥੇ ਏਅਰਪੋਰਟ ਤੇ ਕਿਸੇ ਗੱਲੋਂ ਤਲਖ ਕਲਾਮੀ ਹੋ ਗਈ। ਤੇ ਮੈਂ ਇਹ ਵੀ ਸਵਾਲ ਕਰਦਾ ਵੀ ਜੇ ਤਲਖ ਕਲਾਮੀ ਹੋਈ ਆ ਤੇ ਉਦੋਂ ਬਾਅਦ ਜਿਹੜੀ ਉਹ ਤਲਖ ਕਲਾਮੀ ਉਹਨੇ ਕੀਤੀ ਆ, ਤੇ ਹੁਣ ਉਹਦੇ ਤਹਿਤ ਇਹ ਵਿਚਾਰੇ ਜਿਹੜੇ ਹਿਮਾਚਲ 'ਚ ਜਾਂਦੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਹਿਮਾਚਲ ਨਾ ਗਏ ਤਾਂ ਕਿਸੇ ਹੋਰ ਮੁਲਕ ਸ੍ਰੀਨਗਰ ਚੱਲ ਜਾਣਗੇ ਤੇ ਇਹਨਾਂ ਦਾ ਕਮਾਈ ਦਾ ਧੰਦਾ ਬੰਦ ਹੋਣਾ। ਤੇ ਉੱਥੇ ਪਿੱਛੇ ਇੱਕ ਜੋੜਾ ਗਿਆ, ਉਹਨਾਂ ਦੀ ਮਾਰਕੁੱਟ ਕੀਤੀ, ਬੜੀ ਗੰਭੀਰ ਸੱਟਾਂ ਲਾਈਆਂ। ਤੇ ਹੁਣ ਡਰਦੇ ਕੋਈ ਬੰਦਾ ਉੱਥੇ ਨੂੰ ਐਂਟਰੀ ਨਹੀਂ ਕਰਦਾ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜੇ ਇਹੋ ਜਿਹੇ ਹਾਲ ਰਹਿਣ, ਫਿਰ ਕਾਨੂੰਨ ਕਿੱਥੇ ਖੜ੍ਹਾ? ਸੋ ਇਹ ਮੈਂ ਸਮਝਦਾ ਹਿਮਾਚਲ ਸਰਕਾਰ ਲਈ ਵੀ ਇੱਕ ਬਹੁਤ ਮਾੜੀ ਤੇ ਸ਼ਰਮ ਵਾਲੀ ਗੱਲ ਆ ਤੇ ਉੱਥੋਂ ਦੇ ਲੋਕਾਂ ਲਈ ਵੀ ਆ ਕਿ ਇਹ ਮਤਲਬ ਰਿਟੈਲੀਏਸ਼ਨ ਕਿਹੜੇ ਕੰਮ ਦੀ ਕਰ ਰਹੇ। ਸੋ ਮੈਂ ਸਮਝਦਾ ਇਹ ਘਿਨਾਉਣੀਆਂ ਜਿਹੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ, ਇਹਨਾਂ ਨੂੰ ਤੁਰੰਤ ਬੰਦ ਕਰਨੀਆਂ ਚਾਹੀਦੀਆਂ। ਇੱਕ ਇੱਥੇ ਘਟਨਾ ਸਾਰੇ ਪੰਜਾਬ 'ਚ ਬਹੁਤ ਵੱਡੇ ਪੱਧਰ ਦੇ ਉੱਤੇ, ਉਹ ਬੀਬੀ ਕੁਲਵਿੰਦਰ ਕੌਰ ਨਾਲ ਰਿਲੇਟਡ ਸੀ, ਜਿਹੜੀ ਕੰਗਣਾ, ਮੈਨੂੰ ਪੂਰਾ ਨਾਂ ਪਤਾ ਨਹੀਂ ਕੀ ਆ, ਜਿਹੜੇ ਐਮਪੀ ਵੀ ਬਣੇ ਆ, ਉੱਥੇ ਏਅਰਪੋਰਟ ਤੇ ਕਿਸੇ ਗੱਲੋਂ ਤਲਖ ਕਲਾਮੀ ਹੋ ਗਈ। ਤੇ ਮੈਂ ਇਹ ਵੀ ਸਵਾਲ ਕਰਦਾ ਵੀ ਜੇ ਤਲਖ ਕਲਾਮੀ ਹੋਈ ਆ ਤੇ ਉਦੋਂ ਬਾਅਦ ਜਿਹੜੀ ਉਹ ਤਲਖ ਕਲਾਮੀ ਉਹਨੇ ਕੀਤੀ ਆ, ਤੇ ਹੁਣ ਉਹਦੇ ਤਹਿਤ ਇਹ ਵਿਚਾਰੇ ਜਿਹੜੇ ਹਿਮਾਚਲ 'ਚ ਜਾਂਦੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਹਿਮਾਚਲ ਨਾ ਗਏ ਤਾਂ ਕਿਸੇ ਹੋਰ ਮੁਲਕ ਸ੍ਰੀਨਗਰ ਚੱਲ ਜਾਣਗੇ ਤੇ ਇਹਨਾਂ ਦਾ ਕਮਾਈ ਦਾ ਧੰਦਾ ਬੰਦ ਹੋਣਾ। ਤੇ ਉੱਥੇ ਪਿੱਛੇ ਇੱਕ ਜੋੜਾ ਗਿਆ, ਉਹਨਾਂ ਦੀ ਮਾਰਕੁੱਟ ਕੀਤੀ, ਬੜੀ ਗੰਭੀਰ ਸੱਟਾਂ ਲਾਈਆਂ। ਤੇ ਹੁਣ ਡਰਦੇ ਕੋਈ ਬੰਦਾ ਉੱਥੇ ਨੂੰ ਐਂਟਰੀ ਨਹੀਂ ਕਰਦਾ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜੇ ਇਹੋ ਜਿਹੇ ਹਾਲ ਰਹਿਣ, ਫਿਰ ਕਾਨੂੰਨ ਕਿੱਥੇ ਖੜ੍ਹਾ? ਸੋ ਇਹ ਮੈਂ ਸਮਝਦਾ ਹਿਮਾਚਲ ਸਰਕਾਰ ਲਈ ਵੀ ਇੱਕ ਬਹੁਤ ਮਾੜੀ ਤੇ ਸ਼ਰਮ ਵਾਲੀ ਗੱਲ ਆ ਤੇ ਉੱਥੋਂ ਦੇ ਲੋਕਾਂ ਲਈ ਵੀ ਆ ਕਿ ਇਹ ਮਤਲਬ ਰਿਟੈਲੀਏਸ਼ਨ ਕਿਹੜੇ ਕੰਮ ਦੀ ਕਰ ਰਹੇ। ਸੋ ਮੈਂ ਸਮਝਦਾ ਇਹ ਘਿਨਾਉਣੀਆਂ ਜਿਹੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ, ਇਹਨਾਂ ਨੂੰ ਤੁਰੰਤ ਬੰਦ ਕਰਨੀਆਂ ਚਾਹੀਦੀਆਂ। ਇੱਕ ਇੱਥੇ ਘਟਨਾ ਸਾਰੇ ਪੰਜਾਬ 'ਚ ਬਹੁਤ ਵੱਡੇ ਪੱਧਰ ਦੇ ਉੱਤੇ, ਉਹ ਬੀਬੀ ਕੁਲਵਿੰਦਰ ਕੌਰ ਨਾਲ ਰਿਲੇਟਡ ਸੀ, ਜਿਹੜੀ ਕੰਗਣਾ, ਮੈਨੂੰ ਪੂਰਾ ਨਾਂ ਪਤਾ ਨਹੀਂ ਕੀ ਆ, ਜਿਹੜੇ ਐਮਪੀ ਵੀ ਬਣੇ ਆ, ਉੱਥੇ ਏਅਰਪੋਰਟ ਤੇ ਕਿਸੇ ਗੱਲੋਂ ਤਲਖ ਕਲਾਮੀ ਹੋ ਗਈ। ਤੇ ਮੈਂ ਇਹ ਵੀ ਸਵਾਲ ਕਰਦਾ ਵੀ ਜੇ ਤਲਖ ਕਲਾਮੀ ਹੋਈ ਆ ਤੇ ਉਦੋਂ ਬਾਅਦ ਜਿਹੜੀ ਉਹ ਤਲਖ ਕਲਾਮੀ ਉਹਨੇ ਕੀਤੀ ਆ, ਤੇ ਹੁਣ ਉਹਦੇ ਤਹਿਤ ਇਹ ਵਿਚਾਰੇ ਜਿਹੜੇ ਹਿਮਾਚਲ 'ਚ ਜਾਂਦੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਹਿਮਾਚਲ ਨਾ ਗਏ ਤਾਂ ਕਿਸੇ ਹੋਰ ਮੁਲਕ ਸ੍ਰੀਨਗਰ ਚੱਲ ਜਾਣਗੇ ਤੇ ਇਹਨਾਂ ਦਾ ਕਮਾਈ ਦਾ ਧੰਦਾ ਬੰਦ ਹੋਣਾ। ਤੇ ਉੱਥੇ ਪਿੱਛੇ ਇੱਕ ਜੋੜਾ ਗਿਆ, ਉਹਨਾਂ ਦੀ ਮਾਰ ਕੁੱਟ ਕੀਤੀ, ਬੜੀ ਗੰਭੀਰ ਸੱਟਾਂ ਲਾਈਆਂ, ਤੇ ਹੁਣ ਡਰਦੇ ਕੋਈ ਬੰਦਾ ਉੱਥੇ ਨੂੰ ਐਂਟਰੀ ਨਹੀਂ ਕਰਦਾ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜੇ ਇਹੋ ਜਿਹੇ ਹਾਲ ਰਹਿਣ, ਫਿਰ ਕਾਨੂੰਨ ਕਿੱਥੇ ਖੜ੍ਹਾ? ਸੋ ਇਹ ਮੈਂ ਸਮਝਦਾ ਹਿਮਾਚਲ ਸਰਕਾਰ ਲਈ ਵੀ ਇੱਕ ਬਹੁਤ ਮਾੜੀ ਤੇ ਸ਼ਰਮ ਵਾਲੀ ਗੱਲ ਆ ਤੇ ਉੱਥੋਂ ਦੇ ਲੋਕਾਂ ਲਈ ਵੀ ਆ ਕਿ ਇਹ ਮਤਲਬ ਰਿਟੈਲੀਏਸ਼ਨ ਕਿਹੜੇ ਕੰਮ ਦੀ ਕਰ ਰਹੇ। ਸੋ ਮੈਂ ਸਮਝਦਾ ਇਹ ਘਿਨਾਉਣੀਆਂ ਜਿਹੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ, ਇਹਨਾਂ ਨੂੰ ਤੁਰੰਤ ਬੰਦ ਕਰਨੀਆਂ ਚਾਹੀਦੀਆਂ।